ਹਾਏ ਮੈਂ ਮੀਰਾ, ਮੈਂ ਤਾਂ ਚੰਗਾ ਭਲਾ ਆਪਦਾ ਬੱਚਾ ਲੈ ਕੇ ਆਈ ਆ।
ਸੂਈ ਇਹਨਾਂ ਕੋਲ ਗਲਤ ਲੱਗੀ ਆ, ਬੱਚੀਆਂ ਜਿਹੜੀਆਂ ਰੱਖੀਆਂ ਨਿੱਕੀਆਂ ਨਿੱਕੀਆਂ ਦੋਸ਼ੀਆਂ ਇਹਨਾਂ ਨੇ।
ਤੁਹਾਨੂੰ ਕਦੋਂ ਪਤਾ ਲੱਗਾ?
ਇਹ ਮੈਂ ਸਰ ਉਦੋਂ ਹੀ ਲੈ ਕੇ ਬਾਹਰ ਆਇਆ ਕਿ ਮੁੰਡਾ ਪੂਰਾ ਹੋ ਗਿਆ ਸਰ। ਸੂਈ ਇਹਨਾਂ ਕੋਲ ਗਲਤ ਲੱਗੀ ਆ, ਬੱਚੀਆਂ ਜਿਹੜੀਆਂ ਰੱਖੀਆਂ ਨਿੱਕੀਆਂ ਨਿੱਕੀਆਂ ਦੋਸ਼ੀਆਂ ਇਹਨਾਂ ਨੇ।
ਤੁਹਾਨੂੰ ਕਦੋਂ ਪਤਾ ਲੱਗਾ?
ਇਹ ਮੈਂ ਸਰ ਉਦੋਂ ਹੀ ਲੈ ਕੇ ਬਾਹਰ ਆਇਆ, ਉਦੋਂ ਹੀ ਮੇਰੇ ਬੱਚੇ ਦਾ ਪਿਆ ਸੀ ਮੁੰਡਾ, ਉਦੋਂ ਹੀ ਡੈੱਡ ਹੋ ਗਿਆ ਸਰ। ਮੈਨੂੰ ਕਹਿੰਦਾ ਐਮਰਜੈਂਸੀ ਛੇਤੀ ਲੈ ਜਾ, ਮੈਂ ਸਿਵਲ ਹਸਪੀਟਲ ਲੈ ਗਿਆ, ਉੱਥੋਂ ਡੈੱਡ ਆਇਆ। ਫਿਰ ਮੈਂ ਉੱਥੋਂ ਗਿਆ ਦੂਜੇ ਛਾਬੜਾ ਹਸਪਤਾਲ, ਉਹਨਾਂ ਨੇ ਵੀ ਕਿਹਾ ਡੈੱਡ ਆ ਮੁੰਡਾ। ਫਿਰ ਮੈਂ ਇੱਥੇ ਦੂਜੀ ਵਾਰ ਲੈ ਕੇ ਆਇਆ। ਐਦਾਂ ਹੋਇਆ, ਮੈਨੂੰ ਧੱਕੇ ਨਾਲ ਭੇਜੀ ਜਾਵੇ, ਚੱਲ ਜਾ ਚੱਲ ਜਾ ਕਹਿੰਦਾ ਇੱਥੋਂ। ਇਹਨਾਂ ਨੇ, ਮੈਂ ਸੰਗੋਵਾਲ ਤੋਂ ਆ ਸਰ ਜੀ। ਇਹਨਾਂ ਨੇ ਆਏ ਹੋ ਗਿਆ, ਨਿੱਕੀਆਂ ਨਿੱਕੀਆਂ ਜਿਹੜੀਆਂ ਸਟਾਫ ਦੀਆਂ ਕੁੜੀਆਂ, ਉਹ ਸਫਾਈ ਵਾਲੀਆਂ ਰੱਖੀਆਂ ਜਿਹੜੀਆਂ ਸੂਈਆਂ ਲਾਉਣ ਡਈਆਂ ਸਰ, ਉਹਨਾਂ ਨੂੰ ਕੀ ਪਤਾ ਵੀ ਕਿੱਦਾਂ ਬੱਚੇ ਦੇ ਸੂਈਆਂ ਲੱਗਣੀਆਂ ਸਰ। 3 ਘੰਟੇ ਲੋ ਅੱਧਾ ਘੰਟਾ ਲਾਈ ਜਾਂਦੀਆਂ ਸੀ। ਫੇਰ ਡਾਕਟਰ ਗਿਆ ਸਰ ਲਾਉਣ ਸੂਈ। ਐਦਾਂ ਹੋਇਆ ਸਰ।
ਦੇਖੋ, ਅੱਜ ਨਾ ਇੱਕ ਬੱਚਾ ਆਇਆ ਸੀ 9 ਮਹੀਨੇ ਦਾ ਅਰਮਾਨ, ਉਹਨੂੰ ਇਨਫੈਕਸ਼ਨ ਸੀ ਤੇ 2-3 ਦਿਨਾਂ ਤੋਂ ਬਿਮਾਰ ਸੀ ਤੇ ਉਹ ਦਵਾਈ ਖਾ ਰਹੇ ਸੀ ਤੇ ਅਸੀਂ ਉਹਦੇ ਟੈਸਟ ਕੀਤੇ ਤੇ ਉਹਦੇ 'ਚ ਇਨਫੈਕਸ਼ਨ ਆਇਆ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹੈ। ਤੇ ਉਹ ਟ੍ਰੀਟਮੈਂਟ ਵਾਸਤੇ ਅਸੀਂ ਉਹ ਵੇਟ ਕਰ ਰਹੇ ਸੀ ਵੀ ਜਦੋਂ ਉਹਦਾ ਇੰਜੈਕਸ਼ਨ ਸਟਾਰਟ ਕਰਨਗੇ ਤੇ ਉਹ ਪਿੱਛੇ ਵਾਰਡ 'ਚ ਬੈਠ ਕੇ ਦੁੱਧ ਪਿਲਾਉਣ ਲੱਗ ਪਏ। ਦੁੱਧ ਪਿਲਾਉਂਦੇ ਪਿਲਾਉਂਦੇ ਉਹਨਾਂ ਨੇ, ਉਹ ਕਿਸੇ ਕੱਪ ਜਿਹੇ ਨਾਲ ਦੁੱਧ ਪਿਲਾ ਰਹੇ ਸੀ ਤੇ ਉਹਨਾਂ ਦੇ ਸਾਹ ਦੇ ਰਸਤੇ ਵਿੱਚ ਚਲਾ ਗਿਆ, ਉਹ ਰਿਕਾਰਡਿੰਗ 'ਚ ਹੈਗਾ। ਉਹ ਉਸੇ ਵਕਤ ਅਸੀਂ ਜਿੰਨਾ ਕੁ ਸਾਡੇ ਕੋਲ ਦੁੱਧ ਨਿਕਲ ਸਕਦਾ ਸੀ, ਅਸੀਂ ਕੱਢਿਆ ਸੀਗਾ ਵੀ ਇਸ ਤੋਂ ਵੱਧ ਤੁਹਾਨੂੰ ਜਲੰਧਰ ਲੈ ਕੇ ਜਾਣ ਦੀ ਲੋੜ ਹੈ, ਕਿਉਂਕਿ ਵੈਂਟੀਲੇਟਰ ਮਸ਼ੀਨ 'ਤੇ ਪਾਉਣ ਦੇ ਨਾਲ ਹੀ ਸਾਹ ਚੱਲੇਗਾ। ਉਹ ਬੱਚੇ ਨੂੰ ਲੈ ਕੇ ਚਲੇ ਗਏ 10 ਮਿੰਟ ਦੇ ਵਿੱਚ ਹੀ। ਉਸ ਤੋਂ ਬਾਅਦ 15-20 ਮਿੰਟ ਬਾਅਦ ਫਿਰ ਵਾਪਸ ਲੈ ਕੇ ਆਏ ਗਏ, ਨਕੋਦਰ ਹੀ ਕਿਸੇ ਜਗ੍ਹਾ 'ਤੇ ਦਿਖਾ ਕੇ। ਉਹ ਕਹਿੰਦੇ ਜੀ ਇਹਦਾ ਸਾਹ ਨਹੀਂ ਚੱਲ ਰਿਹਾ। ਮੈਂ ਉਹਨੂੰ ਕਿਹਾ ਵੀ ਸਾਹ ਤਾਂ ਚੱਲ ਨਹੀਂ ਰਿਹਾ, ਇਸੇ ਲਈ ਤੁਹਾਨੂੰ ਕਿਹਾ ਹੈ ਕਿ ਇਹਨੂੰ ਵੈਂਟੀਲੇਟਰ ਦੀ ਜ਼ਰੂਰਤ ਹੈ, ਸਾਹ ਬਹੁਤ ਸਲੋ ਚੱਲ ਰਿਹਾ। ਜਦੋਂ ਇੱਥੋਂ ਗਿਆ ਉਦੋਂ ਸਾਹ ਸੀਗਾ ਉਹਦਾ ਬੱਚੇ। ਫਿਰ ਜਦੋਂ ਉਹ ਉੱਥੇ ਲੈ ਕੇ ਗਏ, ਉਹਦੇ 15-20 ਮਿੰਟ ਬਾਅਦ ਫਿਰ ਵਾਪਸ ਲੈ ਕੇ ਆਏ। ਹੁਣ 30-40 ਮਿੰਟ ਤੋਂ ਇਹ ਇੱਦਾਂ ਹੀ ਕਰਦੇ ਰਹੇ। ਉਸ ਤੋਂ ਬਾਅਦ ਉਨੀ ਦੇਰ 'ਚ ਬੇਬੀ ਐਕਸਪਾਇਰ ਹੋ ਗਿਆ ਤੇ ਬੇਬੀ ਨੂੰ ਇੱਥੇ ਰੱਖ ਕੇ ਤੇ ਬਾਹਰ ਪ੍ਰਦਰਸ਼ਨ ਕਰ। ਦੇਖੋ ਜੀ, ਮੇਰਾ ਇੱਕ ਕਲੀਨਿਕ ਹੈ, ਹਸਪੀਟਲ ਨਹੀਂ ਹੈਗਾ। ਉਹਦੇ 'ਚ ਫਸਟ ਏਡ ਦਾ ਸਾਰਾ ਸਮਾਨ ਅਵੇਲੇਬਲ ਹੁੰਦਾ ਹੈ। ਸਾਡੇ ਹਮੇਸ਼ਾ ਜੇ ਕੋਈ ਇੱਦਾਂ ਦਾ ਸਿੱਕ ਪੇਸ਼ੈਂਟ ਆ ਵੀ ਜਾਂਦਾ, ਜਿਹੜਾ ਸਾਡਾ ਮਰੀਜ਼ ਨਾ ਵੀ ਹੋਵੇ, ਅਸੀਂ ਉਹਨੂੰ ਜੋ ਫਸਟ ਏਡ ਦੇ ਕੇ ਰੈਫਰ ਕਰਦੇ। ਤੇ ਇਹਨਾਂ ਦੀ ਗੱਡੀ ਬਾਹਰ ਖੜ੍ਹੀ ਹੋਈ ਸੀ, ਇਹਨਾਂ ਨੇ ਗੱਡੀ ਮੈਕਸੀਮਮ 2-3 ਮਿੰਟ ਹੀ ਲੱਗੇ ਹੋਣੇ ਇਹਨਾਂ ਨੂੰ ਲੈ ਕੇ ਜਾਣ ਦੇ ਵਿੱਚ। ਤੇ ਅਸੀਂ ਉਸੇ ਵਕਤ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚੇ ਦੀ ਇਹ ਪ੍ਰੋਬਲਮ ਹੈ, ਪੂਰਾ ਐਕਸਪਲੇਨ ਕੀਤਾ।
ਇਹਨਾਂ ਨੂੰ ਚਾਹੀਦਾ ਸੀ ਕਿ ਉਸੇ ਵਕਤ ਲੈ ਕੇ ਜਾਂਦੇ ਤਾਂ ਜੋ ਬੱਚੇ ਦਾ ਆਪਾਂ ਅੱਗੇ ਟ੍ਰੀਟਮੈਂਟ ਕਰ ਸਕਦੇ।
ਪਰਿਵਾਰ ਦਾ ਕਹਿਣਾ ਹੈ ਕਿ ਬੱਚਾ ਸਵਸਥ ਲੈ ਕੇ ਆਏ ਸੀ, ਦੁੱਧ ਪੀਂਦਾ ਪਿਆ ਸੀ, ਪਰ ਇਹਨਾਂ ਦੇ ਜਿਹੜੇ ਸਫਾਈ ਕਰਮਚਾਰੀ ਜਾਂ ਜਿਹਨਾਂ ਦੀਆਂ ਨਰਸਾਂ, ਉਹਨਾਂ ਤੋਂ ਇੰਜੈਕਸ਼ਨ ਖਤਮ।
ਇੰਜੈਕਸ਼ਨ ਲੱਗੇ ਹੀ ਨਹੀਂ ਜੀ ਬੱਚੇ ਦੇ। ਕੈਨਲਾ ਜਿਹੜਾ ਹੁੰਦਾ ਉਹਦੇ ਵਿੱਚ ਇੰਜੈਕਸ਼ਨ ਲਗਾਉਣ ਦੀ ਵੇਟ ਕਰ ਰਹੇ ਸੀ ਪਿਛਲੇ ਪਾਸੇ ਬੈਠ ਕੇ। ਜਦੋਂ ਬੱਚਾ ਦੁੱਧ ਪਿਆ ਰਹੇ ਸੀ, ਬੱਚਾ ਐਕਟਿਵ ਸੀ ਤਾਂ ਹੀ ਦੁੱਧ ਪਿਆ ਰਹੇ ਸੀ ਉਹਨੂੰ। ਬੱਚੇ ਨੇ ਦੁੱਧ ਪੀਤਾ, ਪਰ ਉਹ ਜਦੋਂ ਢੱਕਣ ਨਾਲ ਉਹਨੇ ਸਿੱਧਾ ਦੁੱਧ ਪਾਇਆ, ਉਹ ਉਹਦੇ ਸਾਹ ਦੇ ਰਸਤੇ ਦੇ ਵਿੱਚ ਗਿਆ।
ਡੈਥ ਕਿੰਨੇ ਸਮੇਂ ਬਾਅਦ?
ਦੇਖੋ, ਸਾਡੇ ਕੋਲ ਤਾਂ 40 ਮਿੰਟ ਬਾਅਦ ਜਦੋਂ ਬੱਚਾ ਆਇਆ 12:40 ਤੇ, ਉਦੋਂ ਉਹਦੀ ਡੈਥ ਹੋਈ ਹੋਈ ਸੀ। ਪਰ ਜਦੋਂ ਅਸੀਂ ਭੇਜਿਆ, ਉਹਦਾ ਸਾਹ ਚੱਲ ਰਿਹਾ ਸੀ ਪਰ ਸਲੋ ਸੀ, ਉਹਨੂੰ ਵੈਂਟੀਲੇਟਰ ਦੀ ਜ਼ਰੂਰਤ ਸੀ ਬੱਚੇ ਨੂੰ।
ਪਰ ਸਰ, ਜਦ ਤੁਸੀਂ ਬੱਚਾ ਦੇਖਤਾ ਸੀ, ਫਿਰ ਹਸਪੀਟਲ ਦੇ ਵਿੱਚ ਬੱਚਾ ਵਾਪਸ ਕਿੱਦਾਂ?
ਇਹ ਸਾਰੇ 10-15 ਜਾਣੇ ਆਏ, ਉਹਨਾਂ ਨੇ ਸਾਡੇ ਸਟਾਫ ਦੇ ਨਾਲ ਹੱਥੋਂ-ਪਾਈ ਕੀਤੀ, ਹੱਥੋਂ-ਪਾਈ ਕਰਕੇ ਇੱਕ ਕੁੜੀ ਨੂੰ ਮਾਰਿਆ ਵੀ ਇਹਨਾਂ ਨੇ, ਉਹ ਵੀ ਰਿਕਾਰਡਿੰਗ 'ਚ ਹੈਗਾ, ਤੇ ਉਹ ਬੱਚਾ ਇੱਥੇ ਛੱਡ ਕੇ ਤੇ ਬਾਹਰ ਚਲੇ ਗਏ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਦੇਖੋ, ਅਗਰ ਬੱਚਿਆਂ ਦਾ ਮਸਲਾ ਹੈ ਤਾਂ ਇਹਦੇ ਵਿੱਚ ਕੋਈ ਵੀ ਸੀਰੀਅਸ ਕੰਡੀਸ਼ਨ ਹੋ ਸਕਦੀ ਕਿਸੇ ਵੀ ਟਾਈਮ?
ਹਾਂਜੀ।
ਤੇ ਕੋਈ ਐਸਾ ਇਕਵਿਪਮੈਂਟ ਤੁਹਾਡੇ ਕਲੀਨਿਕ ਦੇ ਵਿੱਚ ਨਹੀਂ ਹੈ ਕਿ ਜਿਹੜਾ ਤੁਰੰਤ ਦਿੱਤਾ ਜਾਵੇ?
ਦੇਖੋ, ਕਲੀਨਿਕ ਇਹ ICU 'ਚ ਰੱਖਣ ਵਾਲੀਆਂ ਚੀਜ਼ਾਂ ਨੇ ਜੀ, ਸਾਰਾ ਕੁਝ ਕਲੀਨਿਕ 'ਤੇ ਅਵੇਲੇਬਲ ਨਹੀਂ ਹੋ ਸਕਦਾ ਨਾ। ਸਾਰੇ ਡਾਕਟਰ ICU ਨਹੀਂ ਖੋਲ੍ਹ ਸਕਦੇ। ਅਸੀਂ ਹੁਣ ਨਕੋਦਰ 'ਚ ਇੰਨੇ ਸਾਲਾਂ ਤੋਂ ਸੇਵਾਵਾਂ ਦੇ ਰਹੇ ਹਾਂ। ਹੁਣ ਜਿਹੜੇ ਸਾਡੇ ਕੰਟਰੋਲ ਦੇ ਵਿੱਚ ਚੀਜ਼ਾਂ ਹੈਗੀਆਂ, ਅਸੀਂ ਉਹਨਾਂ ਨੂੰ ਹੀ ਮੈਨੇਜ ਕਰ ਸਕਦੇ ਹਾਂ। ਅਸੀਂ ਆਪਣੇ ਆਊਟ ਆਫ ਕੰਟਰੋਲ ਚੀਜ਼ਾਂ ਮੈਨੇਜ ਨਹੀਂ ਕਰ ਸਕਦੇ। ਹਰ ਚੀਜ਼ ਵਾਸਤੇ ਬਾਕੀ ਵੀ ਬੱਚੇ ਵੱਡੇ ਜਿਹੜੇ ਵੀ ਸੀਰੀਅਸ ਹੁੰਦੇ, ਉਹਨਾਂ ਨੂੰ ਲੈ ਕੇ ਜਾਣਾ ਹੀ ਪੈਂਦਾ ਵੱਡੇ ਹਸਪਤਾਲਾਂ ਦੇ ਵਿੱਚ। ਹੁਣ ਇੰਨੇ ਸਾਲਾਂ ਤੋਂ ਹਜ਼ਾਰਾਂ ਪੇਸ਼ੈਂਟ ਹੁੰਦੇ ਨੇ, ਹੁਣ ਉਹਦੇ 'ਚੋਂ ਅਗਰ ਕੋਈ ਇੱਕ ਮੰਦਭਾਗੀ ਘਟਨਾ ਹੋ ਜਾਂਦੀ, ਉਹਦੇ 'ਚ ਆਪਾਂ ਡਾਕਟਰ ਨੂੰ ਕਸੂਰਵਾਰ ਨਹੀਂ ਠਹਿਰਾ ਸਕਦੇ। ਅਗਰ ਮੈਂ ਉਹਨਾਂ ਨੂੰ ਨਾ ਦੱਸਿਆ ਹੁੰਦਾ, ਐਡਮਿਟ ਕਰ ਲਿਆ ਹੁੰਦਾ ਵੀ ਮੈਂ ਘੰਟਾ ਰੱਖ ਕੇ ਦੇਖੂੰਗਾ, ਇਹਦਾ ਸਾਹ ਚੱਲ ਜਾਊਗਾ, ਫਿਰ ਮੇਰੀ ਗਲਤੀ ਸੀ। ਮੈਂ ਮੈਕਸੀਮਮ 10 ਮਿੰਟ 'ਚ ਜੋ ਮੈਂ ਫਸਟ ਏਡ ਦੇਣੀ ਸੀ, ਦੁੱਧ ਜਿੰਨਾ ਨਿਕਲ ਸਕਦਾ ਸੀ ਉਹ ਕੱਢ ਕੇ ਇਹਨਾਂ ਨੂੰ ਕਿਹਾ ਵੀ ਕਿਉਂਕਿ ਜ਼ਰੂਰਤ ਹੈ, ਬੱਚੇ ਦੀ ਲਾਈਫ ਸਭ ਤੋਂ ਇੰਪੋਰਟੈਂਟ ਹੈ, ਐਡਮਿਟ ਕਿੱਥੇ ਹੁੰਦਾ ਇਹ ਇੰਪੋਰਟੈਂਟ ਨਹੀਂ ਹੈ, ਇਸ ਲਈ ਇਹਨਾਂ ਨੂੰ ਰੈਫਰ ਕੀਤਾ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਇਹ ਹਸਪੀਟਲ ਹੈ, ਵਿਪਨ ਹਸਪੀਟਲ, ਇਹਦੇ ਵਿੱਚ ਇੱਕ 9 ਮਹੀਨੇ ਦਾ ਬੱਚਾ ਹੈ ਜਿਸ ਦੀ ਡੈਥ ਹੋ ਗਈ ਹੈ। ਤੇ ਹੁਣ ਅਸੀਂ ਆਏ ਹਾਂ ਬਾਹਰ, ਪਹਿਲੇ ਪੇਰੈਂਟਸ ਦੀ ਗੱਲ ਸੁਣੀ ਹੈ, ਹੁਣ ਡਾਕਟਰ ਸਾਹਿਬ ਨੂੰ ਮੈਂ ਮਿਲਿਆ ਤੇ ਬੱਚੇ ਨੂੰ ਇਨਫੈਕਸ਼ਨ ਸੀਗਾ, ਸਵੇਰੇ ਬੱਚਾ ਬਿਮਾਰ ਸੀਗਾ ਜ਼ਿਆਦਾ, ਤੇ ਹੁਣ ਸਾਨੂੰ ਨਹੀਂ ਪਤਾ ਕਿ ਕਿੰਨਾ ਕੁ ਢਿੱਲਾ ਮੱਠਾ ਸੀਗਾ। ਉਹਦੇ ਪੇਰੈਂਟਸ ਇੱਥੇ ਦਿਖਾਉਣ ਲਈ ਆਏ ਸੀਗੇ ਤੇ ਜੋ ਪੇਰੈਂਟਸ ਦਾ ਵਰਜਨ ਹੈ ਕਿ ਡਿਊਰਿੰਗ ਟ੍ਰੀਟਮੈਂਟ ਇਹਦੇ ਨਾਲ ਇਹਦੀ ਡੈਥ ਹੋਈ ਹੈ। ਤੇ ਡਾਕਟਰ ਸਾਹਿਬ ਨੂੰ ਮੈਂ ਮਿਲਿਆ ਤੇ ਇੱਕ ਜਦੋਂ ਇਹ ਟ੍ਰੀਟਮੈਂਟ ਚੱਲ ਰਿਹਾ ਸੀਗਾ, ਇੱਕ ਨਾ ਉੱਥੇ ਉਹ ਕਹਿੰਦੇ ਵੀ ਇਹਦੇ ਨਾ ਜੋ ਦੁੱਧ ਪਿਲਾਉਂਦੀ ਵਾਰ ਵੀ ਇਹਨੂੰ ਥੋੜ੍ਹੀ ਦਿੱਕਤ ਆਈ ਸੀਗੀ, ਇਨਫੈਕਸ਼ਨ ਜ਼ਿਆਦਾ ਸੀਗੀ। ਹੁਣ ਕਿਆ ਕਾਰਨ ਹੈ, ਉਹ ਤਾਂ ਫਿਰ ਬੇਸਿਕਲੀ ਡਾਕਟਰ ਸਾਹਿਬ ਹੀ ਦੱਸਣਗੇ ਕਿ ਕਾਜ਼ ਕਿਆ ਹੈ ਉਹਦੀ ਡੈਥ ਹੋ ਗਈ।
ਸਰ, ਬੱਚੇ ਦਾ ਨਾਮ ਕੀ ਆ ਤੇ ਕਿਹੜੀ ਜਗ੍ਹਾ ਤੋਂ ਆਏ?
ਬੱਚਾ ਅਰਮਾਨ ਹੈ ਬੱਚੇ ਦਾ ਨਾਮ, ਔਰ ਬੱਚਾ ਮਹਿਤਪੁਰ ਦੇ ਪਿੰਡ ਸੰਗੋਵਾਲ ਤੋਂ ਹੈ। ਨਹੀਂ, ਅਸੀਂ ਦੇਖਾਂਗੇ ਨਾ, ਪਹਿਲੇ ਵੈਰੀਫਾਈ ਕਰਾਂਗੇ ਕਿ ਕੀ ਗੱਲਬਾਤ ਕੀ ਹੋਈ ਹੈ, ਕਾਜ਼ ਕਿਆ ਹੋਇਆ ਕਿ ਇੰਨਾ ਛੋਟਾ ਬੱਚਾ।
ਸਰ, ਸਵੇਰੇ ਬੱਚਾ ਕਿੰਨੇ ਵਜੇ ਲੈ ਕੇ ਆਏ ਸੀ?
ਇਹ 10, 10:30 ਵਜੇ ਦੇ ਕਰੀਬ ਲੈ ਕੇ ਆਏ।
ਤੇ ਡੈਥ ਕਿੰਨੇ ਵਜੇ ਹੋਈ?
ਡੈਥ ਹਜੇ ਟਾਈਮ ਆਫ ਡੈਥ ਨਹੀਂ ਮੈਨੂੰ ਐਗਜ਼ੈਕਟ ਕਲੀਅਰ।